ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ Punjabi clothes ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਕਰਦੇ ਹਾਂ ਜੀ ਆਪਦੇ ਸਮਾਨ ਦੀ ਚੱਕਾ ਧਰੀ। ਲੈ ਕੇ ਗਏ ਸੀ ਬੇਬੀ ਸੂਟ, ਉਹ ਆਪਾਂ ਸੰਭਾਲ ਰਹੇ ਹਾਂ। ਦੇਖੋ ਜੀ, ਕੁਛ ਤਾਂ ਆਪਾਂ ਪਾ ਤੇ ਲਿਫਾਫਿਆਂ ਦੇ ਵਿੱਚ, ਕੁਛ ਆਪਣੇ ਹਜੇ ਰਹਿੰਦੇ ਆ ਪਾਉਣ ਵਾਲੇ। ਉਹ ਦੇਖੋ ਜੀ ਕਿੱਡੇ ਸੋਹਣੇ ਸੋਹਣੇ ਸੂਟ ਹੈ ਕਾਟਨ ਦੇ ਵਿੱਚ। ਰੇਟ ਹੈ ਜੀ ਇਹਨਾਂ ਦਾ 100-100 ਰੁਪਈਆ। ਪਹਿਲਾਂ ਆਪਾਂ ਲਿਆਏ ਸੋ ਆਪਣੇ ਵਿਕ ਗਏ, ਹੁਣ ਆਪਾਂ ਇਹ ਦੁਬਾਰੇ ਮੰਗਾਏ ਸੀ, ਇਹਦੇ ਵਿੱਚੋਂ ਲੈ ਕੇ ਗਏ ਅੱਜ। ਰੇਟ ਹੈ ਜੀ ਇਹਨਾਂ ਦਾ 100-100 ਰੁਪਈਆ। ਬਹੁਤ ਵਧੀਆ ਕਾਟਨ ਦਾ ਕੱਪੜਾ ਇਹ, ਨਾਲ ਹੀ ਖਰਾਬ ਨਹੀਂ ਹੁੰਦਾ। ਬਸ ਭਾਈ ਮਿਹਨਤ ਆਪਦੀ, ਮਿਹਨਤ ਕਰੀ ਚੱਲੋ। ਚੀਜ਼ ਤਾਂ ਭਾਈ ਭਾਵੇਂ ਅਗਲੇ ਨੇ ਇੱਕ ਲੈ ਕੇ ਜਾਣੀ ਹੈ ਤੇ ਭਾਵੇਂ 10 ਲੈ ਕੇ ਜਾਣੀ ਹੈ, ਚੀਜ਼ ਤਾਂ ਸਾਰੀ ਦਿਖਾਉਣੀ ਪੈਂਦੀ ਹੈ। ਲਓ ਜੀ, ਆਈਆਂ ਜੀ ਆਪਣੇ ਕੋਲੇ ਗਰਲਸ ਵਾਲੀਆਂ ਬਨੈਣਾ ਅੰਡਰ ਸ਼ਰਟਾਂ, ਬਹੁਤ ਵਧੀਆ ਕੱਪੜਾ ਬਾਈ ਤੇ ਰੇਟ ਹੈ ਜੀ ਇਹਨਾਂ ਦਾ 80-80 ਰੁਪਏ। ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਕੱਪੜਾ ਹੈ ਬਾਈ। ਰੇਟ ਹੈ ਜੀ ਇਹਦਾ 80 ਰੁਪਏ। ਇਹਨਾਂ ਦਾ ਰੇਟ ਹੈ ਜੀ 80 ਰੁਪਏ। ਇੱਕ ਆਪਣੇ ਕੋਲੇ ਆ ਗਏ ਜੀ ਹੈਂਕੀ। ਆ ਗਈ ਜੀ ਆਪਣੇ ਕੋਲੇ ਹੈਂਕੀ ਜਿੱਪ ਵਾਲੇ, ਜਿੱਪ ਵਾਲੇ ਹੈਂਕੀ ਹੈ ਬਈ। ਇਹਦਾ ਰੇਟ ਹੈ ਜੀ 20 ਰੁਪਏ। ਆ ਦੇਖੋ, ਜਿੱਪ ਲੱਗੀ ਹੋਈ ਬਈ, ਵਿੱਚ ਭਾਵੇਂ ਖੁੱਲੇ ਪੈਸੇ ਪਾਓ, ਬੱਜੇ ਪਾਓ, ਛੋਟਾ ਪਰਸ ਪਾ ਲਓ, ਵਿੱਚ ਨਾਲ ਦੀ ਨਾਲ ਐ ਤਹਿ ਲੱਗ ਜਾਂਦੀ ਹੈ। ਤਹਿ ਲਾ ਕੇ ਹੱਥ 'ਚ ਫੜ ਲਓ। ਨਾਲੇ ਹੈਂਕੀ ਦਾ ਹੈਂਕੀ, ਨਾਲੇ ਇਹਦੇ ਵਿੱਚ ਚੀਜ਼ ਸਮਝ ਆਉਂਦੀ ਹੈ। ਜਿੱਪ ਵਾਲਾ ਹੈਂਕੀ ਹੈ ਬਈ। ਰੇਟ ਹੈ ਜੀ ਇਹਦਾ 20 ਰੁਪਏ। ਕਾਟਨ ਦੇ ਵਿੱਚ ਵਧੀਆ ਚੀਜ਼ ਆ, ਕਾਟਨ ਦੇ ਵਿੱਚ ਹੈ ਬਈ, ਵਧੀਆ ਚੀਜ਼ ਹੈ ਇਹ। ਇਹਨਾਂ ਦੇ ਵਿੱਚ ਹੈ ਜੀ ਚਾਰ ਕਲਰ ਹੈ, ਇਹਦੇ ਵਿੱਚ ਜੀ ਚਾਰ ਕਲਰ ਹੈ। ਰੇਟ ਹੈ ਜੀ ਇਹਦਾ 20 ਰੁਪਏ।
ਬਿਨਾਂ ਜਿੱਪ ਤੋਂ ਵੀ ਹੈਗੇ ਬਈ ਹੈਂਕੀ। ਇਹਨਾਂ ਦਾ ਰੇਟ ਹੈ ਜੀ 10 ਰੁਪਈਏ। ਆਹ ਆ ਗਏ ਜੀ ਬਿਨਾਂ ਜਿੱਪ ਤੋਂ, ਇਹਦਾ ਰੇਟ ਹੈ ਜੀ 20 ਰੁਪਈਏ। ਇਹਨਾਂ ਦਾ ਰੇਟ ਹੈ ਜੀ 20 ਰੁਪਈਏ। 20 ਰੁਪਏ ਜਿੱਪ ਵਾਲਾ ਤੇ ਇੱਕ 10 ਰੁਪਏ ਵਾਲਾ ਵੀ ਹੈਗਾ ਆਪਣੇ ਕੋਲੇ। ਵੈਰਾਈਟੀਆਂ ਤਾਂ ਬਈ ਸਾਰੀਆਂ ਹੀ ਰੱਖਣੀਆਂ ਪੈਂਦੀਆਂ। ਆਹ ਦੇਖੋ ਜੀ, ਇਹ 10 10 ਵਾਲੇ। ਆਹ ਜੀ 10 10 ਵਾਲੇ ਆ, 20 ਵਾਲੇ ਆ। ਗਈਆਂ ਜੀ ਬਲੈਨਾ। ਇਹਨਾਂ ਦਾ ਰੇਟ ਹੈ ਜੀ 80 ਰੁਪਏ। ਬਹੁਤ ਵਧੀਆ ਕੱਪੜਾ ਇਹ ਬਲੈਨਾ ਵਾਲਾ, ਰੇਟ ਹੈ ਇਹਨਾਂ ਦਾ 80 ਰੁਪਏ। ਕੱਲ੍ਹ ਲੈ ਕੇ ਗਏ ਸੀ ਜੀ ਸੂਟ।
ਆ ਗਏ ਜੀ 350 ਵਾਲੇ, ਆਪਣੇ ਕੋਲ ਇੱਕੋ ਹੀ ਰਹਿ ਗਿਆ। ਆਹ ਕਿੱਟਾਂ ਜਿਹੜੀਆਂ ਮੰਗਵਾਈਆਂ ਸੀ ਜੀ ਆਪਾਂ, ਦੁਬਾਰੇ ਹੋਰ ਕਿੱਟਾਂ ਮੰਗਵਾਈਆਂ ਸੀ, ਇਹ ਕੱਲ੍ਹ ਲੈ ਕੇ ਗਿਆ ਸੀ ਕੋਈ। ਸਕੂਲ ਕਿੱਟਾਂ ਵੀ ਆਪਣੇ ਕੋਲੇ ਬਹੁਤ ਆ ਚੁੱਕੀਆਂ। ਨਿਊ ਕਲਰ ਆ ਗਏ ਬਈ, ਨਿਊ ਡਿਜ਼ਾਈਨ ਆ ਗਏ। ਪ੍ਰਾਈਜ਼ ਹੈ ਜੀ ਇਹਨਾਂ ਦਾ 350। ਇਹਨਾਂ ਦਾ ਪ੍ਰਾਈਜ਼ ਹੈ ਜੀ 350 ਕਿੱਟਾਂ ਦਾ। ਆਪਣਾ ਹੋ ਗਿਆ ਜੀ ਸਮਾਨ ਸਾਰਾ ਵਧੀਆ ਸੈੱਟ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਪਲੀਜ਼ ਜ਼ਰੂਰ ਮੇਰੀ ਲਾਈਵ ਦੇ ਵਿੱਚ ਪਹੁੰਚਿਆ ਕਰੋ। 12 ਤੋਂ 2 ਤੱਕ ਮੇਰੀ ਲਾਈਵ ਹੈ, ਜ਼ਰੂਰ ਪਹੁੰਚਣਾ। ਤੇ ਜੇ ਮੇਰੀ ਕਿਸੇ ਭੈਣ ਨੂੰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਜ਼ਰੂਰ ਮੈਨੂੰ ਤੁਸੀਂ ਕਾਲ ਕਰ ਸਕਦੇ ਹੋ, ਪੁੱਛ ਸਕਦੇ ਹੋ, ਨੰਬਰ ਆਪਣਾ ਸਕਰੀਨ 'ਤੇ ਹੁੰਦਾ। ਤੇ ਪੁੱਛ ਰਹੀ ਸੀ ਜੀ ਜਰਾਬਾਂ ਦਾ ਰੇਟ। ਜਰਾਬ ਦਾ ਰੇਟ ਹੈ ਜੀ ਜੋੜੇ ਦਾ 120 ਰੁਪਏ। ਜਰਾਬ ਦਾ ਰੇਟ ਹੈ ਜੀ 120 ਰੁਪਏ ਜੋੜੇ ਦਾ। ਬਹੁਤ ਵਧੀਆ ਪਸ਼ਮ ਹੋਊਗੀ, ਕੋਈ ਇਹ ਆਮ ਨਾਰਮਲ ਪਸ਼ਮ ਨਹੀਂ, ਵਧੀਆ ਪਸ਼ਮ ਦੀਆਂ ਬਣਾਈਆਂ ਬਈ ਜਰਾਬਾਂ। ਤੇ ਆਪਾਂ ਕਰਦੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।